ਪ੍ਰਧਾਨਗੀ ਵਾਲੇ ਰੌਲੇ ਦਾ ਹੁਣ ਇੱਕੋ ਗੱਲ ਕਹੀ ਜਾਂਦੇ ਨੇ, ਆਖੇ ਜੀ ਸੁਖਬੀਰ ਬਾਦਲ ਤੋਂ ਬਿਨਾਂ ਸਾਡੇ ਕੋਲ ਪ੍ਰਧਾਨ ਹੀ ਕੋਈ ਨਹੀਂਗਾ। ਬੜੀ ਸ਼ਰਮ ਵਾਲੀ ਗੱਲ ਹੈ ਵੀ ਅਕਾਲੀ ਦਲ ਦੇ ਵਿੱਚ ਇਹਦਾ ਮਤਲਬ ਸੁਖਬੀਰ ਬਾਦਲ ਹੌਲੀ ਸੋਲੀ ਉਹੀ ਹੈ। ਨੰਬਰ ਦੋ, ਜਿਹੜਾ ਕਿਹੜਾ ਗੱਲ ਕਰਦਾ ਇੱਕੋ ਗੱਲ ਕਰਦਾ, ਸੁਖਬੀਰ ਬਾਦਲ ਤੋਂ ਬਿਨਾਂ ਜੀ ਸਾਡੇ ਚੰਡੀਗੜ੍ਹ ਦਫ਼ਤਰ ਦਾ ਖਰਚਾ ਹੀ ਨਹੀਂ ਝੱਲਿਆ ਜਾਂਦਾ। ਅਕਾਲੀ ਦਲ ਇੰਨਾ ਮਹਿੰਗਾ ਕਿਉਂ ਹੋ ਗਿਆ ਭਾਈ ਸਾਹਿਬ? ਅਕਾਲੀ ਦਲ ਤੇ ਗਰੀਬ ਘਰਾਂ ਦੇ ਵਿੱਚੋਂ ਸੀ, ਅਕਾਲੀ ਦਲ ਤੇ ਚੌਂਕੀਆਂ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਲੈਂਦਾ ਹੁੰਦਾ ਸੀ। ਅੱਜ ਅਕਾਲੀ ਦਲ ਇੰਨਾ ਮਹਿੰਗਾ ਹੋ ਗਿਆ ਵੀ ਕੋਈ ਅਮੀਰ ਬੰਦਾ ਲੱਭੋ ਉਹ ਅਕਾਲੀ ਦਲ ਦੀ ਪ੍ਰਧਾਨਗੀ ਕਰ ਸਕਦਾ, ਪਰ ਤੁਹਾਡੇ ਮੇਰੇ ਵਰਗਾ ਗਰੀਬ ਬੰਦਾ ਕਰ ਹੀ ਨਹੀਂ ਸਕਦਾ। ਇਹ ਕੀ ਹੈ?
ਇਹ ਪ੍ਰਧਾਨਗੀਆਂ ਨਹੀਂ ਗੀਆਂ, ਇਹ ਰੰਨਾਂ ਬਣ ਕੇ ਚੱਲਦੇ ਆ। ਪਤਾ ਕੀ ਦੀਆਂ? ਸਿਸਟਮ ਦੀਆਂ। ਤੇ ਸਿਸਟਮ ਕੀ ਆ? ਦਿੱਲੀਓਂ ਚੱਲਦਾ, ਆਰਐਸਐਸ ਦਾ ਨਾਗਪੁਰੋਂ ਚੱਲਦਾ।
ਹੂੰ
ਇਹ ਜਮੂਰੇ ਨੇ।
ਨਹੀਂ, ਇੱਕ ਗੱਲ ਮੈਨੂੰ ਹੋਰ ਦੱਸੋ, ਅੱਜ ਮੇਰੇ ਮੇਰੇ ਅੰਦਰ ਸਵਾਲ ਹੀ ਚੱਲਦੇ ਪਏ ਆ। ਸੁਖਬੀਰ ਸਿੰਘ ਬਾਦਲ ਹਰਾਂ ਨੂੰ ਬੀਜੇਪੀ ਤੋਂ ਬੜੀ ਦਿੱਕਤ ਆ ਰਹੀ ਹੈ, ਬੀਜੇਪੀ ਦੇ ਨਾਮ ਤੋਂ ਬੜੀ ਦਿੱਕਤ ਆ ਰਹੀ ਹੈ। ਕਦੀ ਕਹਿੰਦੇ ਹੁੰਦੇ ਸੀ ਇਹਨਾਂ ਨੇ ਟਰੱਕ ਭਰ ਭਰ ਕੇ ਭੇਜਿਆ ਕਰਨੇ ਨੇ ਮੋਦੀ ਸਾਹਿਬ ਨੇ, ਆਪਾਂ ਸ਼ੰਭੂ ਬਾਰਡਰ ਤੋਂ ਅੱਗੋਂ ਲਿਆ ਕਰਨੇ ਨੇ ਨੋਟਾਂ ਦੇ ਟਰੱਕ, ਸਾਡੇ ਪੰਜਾਬੀਆਂ ਨੂੰ ਇਹ ਵੀ ਕਿਹਾ ਗਿਆ। ਕਦੀ ਕਹਿੰਦੇ ਸੀ ਪਤੀ ਪਤਨੀ ਵਾਲਾ ਰਿਸ਼ਤਾ ਆ, ਠੀਕ ਹੈ ਜੀ, ਕਦੀ ਉਹਨਾਂ ਦੇ ਬਿਨਾਂ ਕੁਝ ਹੈ ਹੀ ਨਹੀਂ ਸੀ, ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਹੁੰਦੇ ਸੀ। ਹੁਣ ਕੀ ਕਾਰਨ ਬਣਿਆ? ਹੁਣ ਤੇ ਬੀਜੇਪੀ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਂਦੀ ਪਈ।
ਜਦੋਂ ਉਹਨਾਂ ਨੇ ਆਖਿਆ ਵੀ ਪੰਜਾਬੀਆਂ ਨੇ ਤਾਂ ਧੱਕੇ ਮਾਰ ਕੇ ਕੱਢਤਾ,
ਹਾਂ,
ਪੰਥ ਨੇ ਵੀ ਕੱਢਤੇ, ਦਰਕਾਰੇ ਗਏ, ਉਹ ਮੂੰਹ ਕਿਉਂ ਲਾਉਣਗੇ?
ਹੂੰ,
ਕਦੀ ਤਾਂ ਇਹਨਾਂ ਦੀ ਬੀਬਾ ਜਾ ਕੇ ਹਰਸਿਮਰਤ ਕੌਰ ਉੱਥੇ ਵਜ਼ੀਰੀਆਂ ਲੈਣ ਵਾਸਤੇ ਉੱਥੇ ਜਾ ਕੇ ਮੋਦੀ ਦੇ ਪੈਰਾਂ 'ਚ ਬੈਠ ਜਾਂਦੀ ਸੀ, ਪੈਰੀਂ ਹੱਥ ਲਾ ਲਾ ਕੇ ਤਾਂ ਮਿਨਿਸਟਰੀਆਂ ਮੰਗਦੇ ਰਹੇ। ਇਹਨਾਂ ਆਖਿਆ ਸਾਰਾ ਪੰਥ ਖੂਹ 'ਚ ਪੈ ਜਾਵੇ, ਤੇ ਇਹੋ ਹੀ ਤਾਂ ਲੋਕ ਜੇ ਕਿਸਾਨੀ ਮੋਰਚਾ ਲੱਗਿਆ ਤੇ ਇਹਨਾਂ ਨੇ ਆਖਿਆ ਬੀਜੇਪੀ ਨੇ ਜਿਹੜੇ ਬਿੱਲ ਪਾਸ ਕੀਤੇ ਨੇ
ਕਿਸਾਨਾਂ ਨੂੰ ਹੀ ਸਮਝ ਨਹੀਂ ਲੱਗੇ,
ਕਿਸਾਨਾਂ ਨੂੰ ਬਿਲਕੁਲ ਸਹੀ ਨੇ। ਇਹ ਕੂਕ ਕੂਕ ਕੇ ਕਹਿੰਦੇ ਰਹੇ ਵੀ ਕਿਸਾਨ ਅਨਪੜ੍ਹ ਨੇ।
ਜਦੋਂ ਵੇਖਿਆ ਵੀ ਸੜਕਾਂ ਤੇ ਆ ਗਿਆ, ਸਾਡਾ ਕੋਈ ਵੱਟਿਆ ਨਹੀਂ ਜਾਣਾ, ਫਿਰ ਕਹਿੰਦੇ ਜੇ ਇਹ ਯੂ ਟਰਨ।
ਫਿਰ ਯੂ ਟਰਨ
ਤੇ ਫਿਰ ਮੈਂ ਉਹ ਦੱਸਣਾ ਚਾਹੁੰਦਾ ਅਮਰਜੀਤ ਚਾਵਲੇ ਵਰਗਾ, ਉਹ ਜਿਹੜਾ ਅਨੰਦਪੁਰ ਸਾਹਿਬ ਮੱਲ ਕੇ ਬੈਠਾ ਆ, ਮੁਫਤ ਦੀਆਂ ਰੋਟੀਆਂ ਛਕਦਾ ਪਿਆ ਆ, ਹਨਾ, ਤੇ ਫਿਰ ਕਹਿੰਦੇ ਅਸੀਂ ਤਾਂ ਸੇਵਾ ਕਰਦੇ, ਪਰ ਸੇਵਾ ਕਰਦੇ ਤੁਸੀਂ ਤਾਂ ਬੋਝ ਬਣੇ ਪਏ ਹੋ।
ਹਾਂ ਹਾਂ,
ਉਹ ਅਮਰਜੀਤ ਚਾਵਲਾ ਅਸੀਂ Punjab ਦੀ ਧੀ ਕਹਿ ਕੇ ਨਵਾਜਦੇ ਹਾਂ, ਜਿਹਨੇ ਕਿਸਾਨੀ ਦੇ ਪਿੱਛੇ ਆਪਣੇ ਅਹੁਦੇ ਨੂੰ ਲੱਤ ਮਾਰ ਦਿੱਤੀ। ਉਸ ਤੋਂ ਪਹਿਲਾਂ ਵਾਲਾ ਬਿਆਨ ਦੱਸੋ ਨਾ, ਇੱਕਦਮ ਯੂ ਟਰਨ ਮਾਰੀ ਕਿਉਂ? ਉਸ ਤੋਂ ਪਹਿਲਾਂ ਵਾਲਾ ਬਿਆਨ ਬੀਬੀ ਦਾ ਵੀ ਕਿਸਾਨਾਂ ਨੂੰ ਸਮਝ ਨਹੀਂ ਲੱਗਦੇ ਪਏ, ਬਿੱਲ ਬਿਲਕੁਲ ਸਹੀ ਨੇ, ਮੇਰੇ ਕੋਲ ਉਹ ਵੀ ਬਿਆਨ ਪਿਆ, ਸੁਖਬੀਰ ਬਾਦਲ ਦਾ ਵੀ ਬਿਆਨ ਪਿਆ, ਕਿਸਾਨਾਂ ਦੇ ਵਿਰੋਧ ਦੇ ਵਿੱਚ ਬਿੱਲਾਂ ਦੇ ਹੱਕ ਦੇ ਵਿੱਚ ਬੋਲਿਆ। ਪਰ ਉਸ ਤੋਂ ਬਾਅਦ ਯੂ ਟਰਨ ਇੱਕਦਮ ਮਾਰ ਗਏ, ਜਦੋਂ Punjab ਦਾ ਮਾਹੌਲ ਵੇਖਿਆ ਇੱਕਦਮ ਯੂ ਟਰਨ ਮਾਰ ਗਏ। ਇਹਨਾਂ ਨੂੰ ਕੀ ਲੱਗਦਾ ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਪਿਆ? ਬਾਈ ਜੀ ਲੋਕ ਤੇ ਬਾਲ ਦੀ ਖੱਲ ਲਾਹੁੰਦੇ ਆ। ਜੇ ਮੇਰੇ ਵਰਗੇ ਮੂਰਖ ਬੰਦੇ ਨੂੰ ਇਹ ਸਾਰੀਆਂ ਚੀਜ਼ਾਂ ਦਾ ਪਤਾ ਹੈ ਤੇ ਤੁਹਾਡੇ ਵਰਗੇ ਸਿਆਣੇ ਵੀ ਬੈਠੇ ਆ।
ਇਹ Punjab ਪਤਾ ਕਿੰਨਾ ਦਾ?
ਹੂੰ
ਇਹ Punjab ਉਹਨਾਂ ਸਰਦਾਰਾਂ ਦਾ ਜਿਨ੍ਹਾਂ ਦੀ ਜੁੱਤੀ ਦੇ ਵਿੱਚ ਨੌ ਮਣ ਦਾਣੇ ਪੈਂਦੇ ਆ।
ਹੂੰ
ਠੀਕ ਹੈ, ਜਦੋਂ ਸਰਦਾਰਾਂ ਦੀ ਜੁੱਤੀ ਦਿੱਤੀ ਸੀ ਨਾ ਕਿਸਾਨਾਂ ਦੀ, ਡਾਂਗਾਂ ਵਾਲਿਆਂ ਦੀ, ਤੇ ਉਦੋਂ ਬੀਬੀ ਦੀ ਅਕਲ ਟਿਕਾਣੇ ਆਈ ਸੀ।
ਹੂੰ
ਇਹ ਤਾਂ ਯੂ ਟਰਨ ਮਾਰਦੇ ਆ ਵੀ ਪੰਥ ਜੁੱਤੀ ਫੇਰੂਗਾ। ਆਹ ਗੱਲ ਆ ਸਿੱਧੀ ਜੀ, ਆਪਾਂ ਨੂੰ ਮੈਨੂੰ ਸਿੱਧੀਆਂ ਗੱਲਾਂ ਆਉਂਦੀਆਂ ਨੇ। ਇਹ ਜੁੱਤੀ ਤੋਂ ਡਰਦਿਆਂ ਨੇ ਯੂ ਟਰਨ ਲਿਆ ਸੀ। ਜਦੋਂ ਤਾਂ ਦਿੱਲੀ ਦੇ ਵਿੱਚ ਸਤਾ ਦਿਸਦੀ ਸੀ ਵੀ ਉਹ ਸਾਡੇ ਤੋਂ ਵਜ਼ਾਰਤ ਖੋਹ ਲੈਣਗੇ, ਉਦੋਂ ਬੀਜੇਪੀ ਦੇ ਹੱਕ 'ਚ, ਜਦੋਂ Punjab 'ਚ ਕਿਸਾਨਾਂ ਦੀ ਜੁੱਤੀ ਦਿਸੀ ਉਦੋਂ Punjab ਕਿਸਾਨਾਂ ਦੇ ਹੱਕ 'ਚ।
ਹੂੰ। ਹੂੰ। ਹੂੰ।
ਕੱਲ ਤੱਕ ਇਹ ਸਰਬੱਤ ਖਾਲਸਾ ਕੀਤਾ ਕੌਮ ਨੇ, ਪੰਥ ਦੇ ਜਥੇਦਾਰ ਚੁਣੇ ਗਏ।
ਹੂੰ।
ਇਹਨਾਂ ਨੇ ਆਖਿਆ, ਪਹਿਲੋਂ ਤਾਂ ਕਿਹਾ ਕਿ ਦਵਿੰਦਰਪਾਲ ਸਿੰਘ ਭੁੱਲਰ ਲਈ ਅਸੀਂ ਇਹਨਾਂ ਦੀ ਦਸ ਸਾਲ ਸਰਕਾਰ, ਪੰਥ ਇਹਨਾਂ ਦੀਆਂ ਮਿੰਨਤਾਂ ਕਰਦਾ ਰਿਹਾ ਕਿ ਤੁਹਾਡੀ ਬੀਜੇਪੀ ਨਾਲ ਸਾਂਝ ਆ। ਉੱਥੇ ਭਾਈ ਲਾਲ ਸਿੰਘ, ਭਾਈ ਦਵਿੰਦਰਪਾਲ ਸਿੰਘ ਭੁੱਲਰ ਤੇ ਇਹਨਾਂ ਸਿੰਘਾਂ ਨੂੰ ਇੰਨੇ ਚਿਰ ਤੋਂ ਦਿੱਲੀ ਬੈਠੇ ਨੂੰ Punjab ਲੈ ਆਓ।
ਹੂੰ।
ਇਹ ਕਹਿੰਦੇ ਸੀ ਕਿ ਜੇ ਇਹ ਅੱਤਵਾਦੀ Punjab ਦੇ ਵਿੱਚ ਆ ਗਏ, Punjab ਦਾ ਮਾਹੌਲ ਖਰਾਬ ਹੋ ਜੂ, ਅੱਗ ਲੱਗ ਜੂ।
ਹੂੰ।
ਅੱਤਵਾਦੀ ਦੱਸਦੇ ਸੀ।
ਹੂੰ।
ਅੱਜ ਇਹ ਕਹਿੰਦੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ। ਇਹ ਲੋਕ ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਨੇ ਤਾਂ ਅਕਾਲ ਤਖਤ ਸਾਹਿਬ ਤੋਂ ਹੀ ਇਹਨਾਂ ਨੂੰ ਭਜਾਤਾ, ਇਹ ਤਾਂ ਦੋਸ਼ੀ ਕਰਾਰ ਹੋ ਗਏ ਨੇ।
ਹੂੰ।
ਅੱਜ ਮੈਂ ਤਾਂ ਹੈਰਾਨ ਆ ਵੀ ਇਸ ਬੰਦੇ ਦੀ ਸੋਚ ਤੋਂ, ਏਡੇ ਗਿਰੇ ਕਿਰਦਾਰ ਵਾਲੇ। ਕੱਲ ਨੂੰ ਸਾਡੇ ਸਿੱਖਾਂ ਤੇ, ਮੈਨੂੰ ਇੱਕ ਗੱਲ ਤਾਂ ਸਾਡੀ ਕੌਮ ਤੇ ਤਰਸ ਆਉਂਦਾ ਕਿ ਇਹੋ ਜਿਹੇ ਲੋਕਾਂ ਨੂੰ ਅਕਾਲੀ ਦਲ ਦਿੱਤਾ। ਕੱਲ ਨੂੰ ਸੁਖਬੀਰ ਨੂੰ ਤੁਸੀਂ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਦੋਸ਼ੀ ਆ, ਜਿਹਦੀ ਅਗਵਾਈ ਅਧੀਨ ਤਿੰਨ ਸੌ ਅਠਾਈ ਸਰੂਪ ਗਾਇਬ ਹੋ ਜਾਣ, ਜਿਹਦੀ ਅਗਵਾਈ 'ਚ ਗੁਰੂ ਗ੍ਰੰਥ ਸਾਹਿਬ ਦਾ ਹੱਕ ਮੰਗਦੇ ਸਿੱਖ ਗੋਲੀਆਂ ਦਾ ਸ਼ਿਕਾਰ ਹੋ ਜਾਣ, ਜਿਹਦੀ ਅਗਵਾਈ ਦੇ ਵਿੱਚ ਕੱਲਾ ਕੱਲਾ ਮਾਂ ਦਾ ਪੁੱਤ ਜਸਪਾਲ ਸਿੰਘ ਚੌੜਾ ਇਹਨਾਂ ਦੀ ਪੁਲਿਸ ਦੇ ਹੱਥੋਂ ਕਤਲ ਹੋ ਜਾਵੇ, ਜਿਸ ਦੀ ਅਗਵਾਈ ਦੇ ਵਿੱਚ ਸਮੇਤ ਸੈਨ ਵਰਗਾ ਨੌਜਵਾਨਾਂ ਦੇ ਖੂਨ 'ਚ ਹੋਲੀਆਂ ਤਾਰ ਖੇਡਣ ਵਾਲਾ, ਲਹੂ 'ਚ ਤਾਰੀਆਂ ਲਾਉਣ ਵਾਲੇ ਉਹ ਡੀਜੀਪੀ ਲੱਗਣ, ਇੱਥੇ ਹਜ਼ਾਰ ਮਾਰ ਮਾਰ ਕੇ ਜਿਹੜੇ ਗੋਲੀਆਂ ਮਾਰਨ ਵਾਲੇ ਨੌਜਵਾਨਾਂ ਨੂੰ ਉਹ ਅਕਾਲੀ ਦਲ ਦੇ ਵਿੱਚ ਵਜ਼ਾਰਤਾਂ ਭੋਗਣ।
ਹੂੰ। ਹੂੰ।
ਇਹ ਅਕਾਲੀ ਦਲ ਸੀ। ਇਹਨਾਂ ਨੂੰ ਅੱਜ ਅਕਾਲੀ ਦਲ ਦੇ ਹੱਕਦਾਰ ਨਹੀਂ ਗਏ। ਪੰਥ ਦਾ Punjab ਪੰਥ ਜਾਗ ਚੁੱਕਾ ਹੈ ਬਿਲਕੁਲ।
ਹੂੰ।
ਇਹ ਬਿਲਕੁਲ ਵੀ ਪੰਥ ਨੇ ਇਹਨਾਂ ਨੂੰ ਧੋ ਕੇ ਲਾਂਭੇ ਕਰਤਾ।